ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਾਖੀ ਦਾ ਸਿਰਲੇਖ ਹੈ ਭੂਮੀਆ ਚੋਰ ਦਾ ਉਧਾਰ। ਜਗਤ ਜਲੰਦੇ ਨੂੰ ਤਾਰਦੇ ਹੋਏ ਗੁਰੂ ਨਾਨਕ ਸਾਹਿਬ ਇੱਕ ਪਿੰਡ ਦੇ ਬਾਹਰ ਪਹੁੰਚੇ। ਗੁਰੂ ਜੀ ਨੇ ਕਿਹਾ, ਮਰਦਾਨਿਆ ਰਬਾਬ ਛੇੜ। ਮਰਦਾਨਿਆ ਰਬਾਬ ਛੇੜੀ ਤੇ ਸਤਿਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ। ਕੀਰਤਨ ਕਰਦਿਆਂ ਕਾਫੀ ਸਮਾਂ ਲੰਘ ਗਿਆ। ਜਦੋਂ ਗੁਰੂ ਸਾਹਿਬ ਜੀ ਨੇ ਅੱਖਾਂ ਖੋਲ੍ਹੀਆਂ ਤਾਂ ਆਸੇ-ਪਾਸੇ ਸੰਗਤ ਬੈਠੀ ਹੋਈ ਸੀ। ਹੁਣ ਤਾਂ ਰੋਜ਼ ਹੀ ਸੰਗਤ ਜੁੜਨੀ ਸ਼ੁਰੂ ਹੋ ਗਈ। ਜੰਗਲ ਵਿੱਚ ਮੰਗਲ ਬਣਿਆ ਹੋਇਆ ਸੀ। ਇੱਕ ਸਿੱਖ ਜੋ ਕਿ ਰੋਜ਼ ਸੰਗਤ ਵਿੱਚ ਆ ਜਾਂਦਾ ਸੀ, ਉਸਨੇ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਪਕੜ ਲਏ ਤੇ ਬੋਲਿਆ, ਗੁਰੂ ਜੀ, ਮੈਨੂੰ ਵੀ ਆਪਣਾ ਸਿੱਖ ਬਣਾ ਲਓ। ਤਾਂ ਗੁਰੂ ਜੀ ਨੇ ਪੁੱਛਿਆ, ਤੂੰ ਕੀ ਕੰਮ ਕਰਦਾ ਹੈ? ਤਾਂ ਉਹ ਕਹਿੰਦਾ, ਮੈਂ ਤਾਂ ਇੱਕ ਚੋਰ ਹਾਂ। ਤਾਂ ਗੁਰੂ ਜੀ ਕਹਿੰਦੇ, ਤੂੰ ਚੋਰੀ ਕਰਨਾ ਛੱਡ ਦੇ। ਤਾਂ ਉਹ ਕਹਿੰਦਾ, ਮੈਨੂੰ ਕੁਛ ਹੋਰ ਕੰਮ ਆਂਦਾ ਹੀ ਨਹੀਂ, ਮੈਂ ਚੋਰੀ ਕਰਨਾ ਨਹੀਂ ਛੱਡ ਸਕਦਾ। ਤਾਂ ਗੁਰੂ ਜੀ ਕਹਿੰਦੇ, ਠੀਕ ਹੈ, ਜੇ ਤੂੰ ਚੋਰੀ ਕਰਨਾ ਨਹੀਂ ਛੱਡ ਸਕਦਾ ਤਾਂ ਸਾਡੇ ਤਿੰਨ ਬਚਨ ਮੰਨ। ਇੱਕ ਤਾਂ ਲੂਣ ਖਾ ਕੇ ਆਰਾਮ ਨਹੀਂ ਕਰਨਾ, ਦੂਜਾ ਹਮੇਸ਼ਾ ਸੱਚ ਬੋਲਣਾ ਹੈ, ਤੀਜਾ ਕਿਸੇ ਗਰੀਬ ਦੇ ਘਰ ਚੋਰੀ ਨਹੀਂ ਕਰਨੀ। ਉਹ ਕਹਿੰਦਾ, ਠੀਕ ਹੈ, ਮੈਂ ਆਪ ਜੀ ਦੇ ਬਚਨ ਹਮੇਸ਼ਾ ਯਾਦ ਰੱਖਾਂਗਾ। ਇੱਕ ਦਿਨ ਉਹ ਰਾਜੇ ਦੇ ਘਰ ਚੋਰੀ ਕਰਨ ਗਿਆ। ਜਦ ਬਹੁਤ ਸਾਰਾ ਸਮਾਨ ਚੋਰੀ ਕਰਕੇ ਲਿਆ ਰਿਹਾ ਸੀ ਤਾਂ ਉਸਨੇ ਰਾਤ ਦੇ ਹਨੇਰੇ ਵਿੱਚ ਗਲਤੀ ਨਾਲ ਲੂਣ ਚੱਟ ਲਿਆ। ਤਾਂ ਉਸਨੂੰ ਗੁਰੂ ਸਾਹਿਬ ਜੀ ਦਾ ਬਚਨ ਚੇਤੇ ਆਇਆ ਕਿ ਲੂਣ ਖਾ ਕੇ ਆਰਾਮ ਨਹੀਂ ਕਰਨਾ। ਤਾਂ ਉਸਨੇ ਸਾਰਾ ਸਮਾਨ ਮਹਿਲ ਵਿੱਚ ਛੱਡ ਦਿੱਤਾ ਤੇ ਵਾਪਸ ਖਾਲੀ ਹੱਥ ਮੁੜ ਆਇਆ। ਸਵੇਰੇ ਜਦ ਰਾਜੇ ਨੂੰ ਪਤਾ ਚੱਲਿਆ ਤਾਂ ਉਹ ਬਹੁਤ ਹੈਰਾਨ ਹੋਇਆ, ਇਹ ਕਿਵੇਂ ਹੋ ਸਕਦਾ ਹੈ ਕਿ ਚੋਰ ਨੇ ਚੋਰੀ ਕੀਤੀ ਪਰ ਸਾਰਾ ਸਮਾਨ ਲੈ ਕੇ ਨਹੀਂ ਗਿਆ। ਰਾਜੇ ਨੇ ਆਪਣੇ ਸਿਪਾਹੀ ਭੇਜੇ ਕਿ ਚੋਰ ਨੂੰ ਫੜ ਕੇ ਲੈ ਕੇ ਆਓ। ਤਾਂ ਰਾਜੇ ਦੇ ਸਿਪਾਹੀਆਂ ਨੇ ਚੋਰ ਨੂੰ ਲੱਭ ਕੇ ਰਾਜੇ ਦੇ ਸਾਹਮਣੇ ਪੇਸ਼ ਕੀਤਾ ਤੇ ਰਾਜੇ ਨੇ ਸਾਰੀ ਗੱਲ ਭੂਮੀਏ ਨੂੰ ਪੁੱਛੀ ਕਿ ਤੂੰ ਚੋਰੀ ਦਾ ਸਮਾਨ ਲੈ ਕੇ ਕਿਉਂ ਨਹੀਂ ਗਿਆ? ਤਾਂ ਉਹ ਕਹਿੰਦਾ, ਮੈਂ ਗੁਰੂ ਸਾਹਿਬ ਜੀ ਦਾ ਸਿੱਖ ਬਣਨਾ ਚਾਹੁੰਦਾ ਹਾਂ। ਮੈਨੂੰ ਗੁਰੂ ਸਾਹਿਬ ਜੀ ਨੇ ਤਿੰਨ ਬਚਨ ਮੰਨਣ ਲਈ ਕਿਹਾ ਹੈ। ਜਦੋਂ ਮੈਂ ਤੁਹਾਡੇ ਮਹਿਲ ਵਿੱਚੋਂ ਚੋਰੀ ਕਰਕੇ ਜਾ ਰਿਹਾ ਸੀ ਤਾਂ ਮੈਂ ਲੂਣ ਚੱਟ ਲਿਆ ਸੀ। ਗੁਰੂ ਸਾਹਿਬ ਜੀ ਦਾ ਬਚਨ ਸੀ ਕਿ ਲੂਣ ਖਾ ਕੇ ਆਰਾਮ ਨਹੀਂ ਕਰਨਾ, ਤਾਂ ਮੈਂ ਸਾਰਾ ਸਮਾਨ ਮਹਿਲ ਵਿੱਚ ਛੱਡ ਦਿੱਤਾ। ਰਾਜਾ ਭੂਮੇ ਦਲੇਰੀ ਨਾਲ ਸੱਚ ਬੋਲਣ ਤੇ ਹੈਰਾਨ ਵੀ ਸੀ ਤੇ ਖੁਸ਼ ਵੀ।
ਰਾਜੇ ਨੇ ਉਸਨੂੰ ਕੋਈ ਸਜ਼ਾ ਨਾ ਦਿੱਤੀ, ਸਗੋਂ ਛੱਡ ਦਿੱਤਾ। ਭੂਮੀਆ ਵੀ ਬਹੁਤ ਹੈਰਾਨ ਸੀ ਤੇ ਖੁਸ਼ ਵੀ। ਗੁਰੂ ਜੀ ਦੇ ਬਚਨ ਮੰਨਣ ਸਦਕਾ ਅੱਜ ਉਹ ਬਹੁਤ ਵੱਡੀ ਸਜ਼ਾ ਤੋਂ ਬਚ ਗਿਆ ਹੈ। ਉਸਨੇ ਸਾਰੀ ਵਾਰਤਾ ਗੁਰੂ ਨਾਨਕ ਸਾਹਿਬ ਜੀ ਨੂੰ ਜਾ ਕੇ ਸੁਣਾ ਦਿੱਤੀ। ਗੁਰੂ ਜੀ ਨੇ ਉਸ ਉੱਤੇ ਮਿਹਰ ਕੀਤੀ ਤੇ ਉਸਨੇ ਚੋਰੀ ਛੱਡਣ ਦਾ ਵਾਅਦਾ ਕੀਤਾ ਤੇ ਗੁਰੂ ਜੀ ਨੇ ਉਸ ਨੂੰ ਉਪਦੇਸ਼ ਦਿੱਤਾ ਕਿ ਸੱਚ ਦੀ ਕਿਰਤ ਕਰਨੀ ਹੈ। ਤਾਂ ਉਸਨੇ ਕਿਹਾ, ਮੈਂ ਤੁਹਾਡਾ ਉਪਦੇਸ਼ ਯਾਦ ਰੱਖਾਂਗਾ। ਇਸੇ ਤਰ੍ਹਾਂ ਇੱਕ ਚੋਰ ਗੁਰੂ ਨਾਨਕ ਸਾਹਿਬ ਜੀ ਦਾ ਸਿੱਖ ਬਣ ਗਿਆ। ਸੋ ਸਾਧ ਸੰਗਤ ਜੀ, ਜੋ ਗੁਰੂ ਤੇ ਵਿਸ਼ਵਾਸ ਰੱਖਦੇ ਹਨ ਤੇ ਸਤਕਰਮ ਕਰਦੇ ਹਨ, ਉਹਨਾਂ ਉੱਪਰ ਗੁਰੂ ਜੀ ਦੀ ਹਮੇਸ਼ਾ ਮਿਹਰ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।